ਮਾਨਯੋਗ ਆਦਰਯੋਗ ਅਕਾਲ ਤਖਤ ਸਾਹਿਬ, ਉਹਦੇ ਜਥੇਦਾਰ ਸਾਹਿਬ ਨੇ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹਨਾਂ ਚ ਤਾਂ ਠੀਕ ਸੀ, ਪਰ ਉਹ ਸੱਤ ਮੈਂਬਰੀ ਕਮੇਟੀ ਦੇ ਦੋ ਮੀਟਿੰਗਾਂ, ਇੱਕ ਚੰਡੀਗੜ੍ਹ, ਇੱਕ ਪਟਿਆਲੇ ਹੋਈ ਆ। 3-3 ਘੰਟੇ ਮੀਟਿੰਗਾਂ ਚੱਲਦੀਆਂ ਨੇ, ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੋਈਆਂ। ਮੈਂ ਸਮਝਦਾ ਬਾਕੀ ਸਾਰੇ ਮੈਂਬਰ ਸੀ, ਉਹ ਮੇਰੇ ਨਾਲ ਸਾਰੇ ਸਿਆਣੇ ਸੀਗੇ, ਬਹੁਤ ਅੱਛੇ ਸੀ, ਬੜੇ ਵਿਦਵਾਨ ਵੀ ਸੀਗੇ। ਪਰ ਇਹ ਅਫਸੋਸ ਹੈ, ਉਹ ਸਾਰੀਆਂ ਮੀਟਿੰਗਾਂ ਦੇ ਕਰਨ ਦੇ ਬਾਵਜੂਦ ਵੀ ਕੋਈ ਕਿਸੇ ਸਾਰਥਕ ਨਤੀਜੇ ਅਸੀਂ ਨਹੀਂ ਪਹੁੰਚ ਸਕੇ। ਉਹਦੀ ਮੈਨੂੰ ਔਖ ਲੱਗੀ ਉਹਨੇ ਮੈਂ ਤੇ ਅੱਜ ਦੀ ਮੀਟਿੰਗ ਦੇ ਬਾਰੇ ਰਿਸ਼ਤਾ ਬਣਿਆ, ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜਾ ਉਹ ਅਕਾਲ ਤਖਤ ਸਾਹਿਬ ਨੇ ਨਿਯੁਕਤ ਕੀਤਾ ਸੀ। ਉਸ ਦੀ ਬਾਅਦ ਕਿ ਹੁਣ ਕੋਈ ਕੌਣ ਪ੍ਰਧਾਨ ਹੈ, ਕੌਣ ਹੈ, ਅਸੀਂ ਆਪਣੇ ਆਪ ਤੋਂ ਬਣ ਨਹੀਂ ਸਕਦੇ, ਇਹ ਤਾਂ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਸੀਗੇ। ਇਸ ਤੇ ਦੇਖ ਕੇ ਜਿਹਦੇ ਭੰਬਲ ਭੂਸਾ ਪਿਆ ਹੋਇਆ, ਉਸ ਨੂੰ ਦੇਖਦਿਆਂ ਹੋਇਆਂ ਮੈਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਆਹ ਹਾਲਾਤ ਨੇ, ਇਹਨਾਂ ਹਾਲਾਤ ਦੇ ਵਿੱਚ ਜੇ ਮੈਨੂੰ ਤਾਂ ਇਹ ਫਾਰਗ ਕੀਤਾ ਜਾਵੇ ਤੇ ਉਹ ਅੱਗੇ ਉਹ ਫੈਸਲਾ ਹੋਣਾ ਵੀ ਕੀ ਕਰਨਾ, ਕੀ ਨਹੀਂ ਕਰਨਾ। ਇਸ ਕਰਕੇ ਉਹ ਮੀਟਿੰਗ ਜੇ ਕੌਣ ਕਰੇਗਾ, ਕਿਸ ਤਰ੍ਹਾਂ ਕਰੇਗਾ, ਇਹ ਤੁਸੀਂ ਆਪ ਸਮਝੋ। ਇਹਦਾ ਮੀਟਿੰਗ ਕਨਵੀਨ ਕਰਨਾ ਬੰਦਾ।